ਹਾਲੀਵੁੱਡ ਦੀ ਗੱਲ ਕਰਦੇ ਆ ਨਾ, ਜਦੋਂ ਅਮਰੀਕਨ ਫਿਲਮਸ ਦੀ ਗੱਲ ਕਰਦੇ ਆ, ਚਲੋ ਇੰਗਲਿਸ਼ ਤਾਂ ਇੱਕ ਜੇਕਰ ਆਪਾਂ ਲੈਂਗੁਏਜ ਦੇ ਤੌਰ ਤੇ ਦੇਖੀਏ ਤਾਂ ਉਹਦੇ ਬਹੁਤ ਕਾਰਨ ਨੇ ਕਿ ਉਹ ਇੰਟਰਨੈਸ਼ਨਲ ਲੈਂਗੁਏਜ ਬਣ ਗਈ। ਉਹਦੀ ਜਿਹੜਾ ਬ੍ਰਿਟਿਸ਼ਰਸ ਵੀ ਦੁਨੀਆ ਦੇ ਵੱਖ-ਵੱਖ ਕੋਨਿਆਂ ਤੇ ਜਾ ਕੇ ਇਹਨਾਂ ਨੇ ਰੂਲ ਵੀ ਕੀਤਾ ਜਾਂ ਹੋਰ ਇਦਾਂ ਦੀਆਂ ਬਹੁਤ ਇਹਦੀਆਂ ਗੱਲਾਂ ਨੇ ਜਿਹਦੇ ਕਰਕੇ ਚਲੋ ਕਹਿ ਲਓ ਆਪਾਂ ਕਹਿ ਸਕਦੇ ਕਿ ਇੰਗਲਿਸ਼ ਜਿਹੜੀ ਆ ਉਹ ਇੱਕ ਅੰਤਰਰਾਸ਼ਟਰੀ ਲੈਂਗੁਏਜ ਬਣ ਗਈ। ਪਰ ਜੇਕਰ ਆਪਾਂ ਇਹ ਦੇਖੀਏ ਕਿ ਅੱਜ ਦੁਨੀਆ ਦੇ ਕੋਨੇ ਦੇ ਵਿੱਚ ਬੈਠੇ ਤਕਰੀਬਨ ਹਰੇਕ ਦਸਾਂ ਦੇ ਵਿੱਚੋਂ 2-3 ਬੰਦਿਆਂ ਨੂੰ ਪਤਾ ਹੁੰਦਾ ਕਿ ਨਿਊਯਾਰਕ ਕਿਹੜੇ ਜਿਹੜਾ ਮੁਲਕ ਦਾ ਸ਼ਹਿਰ ਆ, ਹਵਾਈ ਕਿਹੜੇ ਮੁਲਕ ਦਾ ਸ਼ਹਿਰ ਆ। ਇਸੇ ਤਰੀਕੇ ਨਾਲ ਜਦੋਂ ਆਪਾਂ ਇੰਡੀਆ ਦੇ ਵਿੱਚ ਆਉਂਦੇ ਆ ਤਾਂ ਬਾਕੀ ਸਟੇਟਾਂ ਦੇ ਬਾਬਤ ਸਾਨੂੰ ਇੰਨਾ ਨਹੀਂ ਪਤਾ ਹੁੰਦਾ, ਪਰ ਸਾਨੂੰ ਜਿਹੜਾ ਮੁੰਬਈ ਦੇ ਬਾਬਤ ਕਿ ਮੁੰਬਈ ਦੇ ਵਿੱਚ ਜਿਹੜੀ ਧਾਰਾਵੀ ਆ ਉਹ ਮੁੰਬਈ ਦੇ ਵਿੱਚ ਆ, ਥਾਣੇ ਜਿਹੜਾ ਉਹ ਮੁੰਬਈ ਦੇ ਵਿੱਚ ਆ, BT station ਦੀ ਜਦੋਂ ਹਮੇਸ਼ਾ ਗੱਲ ਹੁੰਦੀ ਆ, ਇਹ ਸਾਨੂੰ ਇਹਨਾਂ ਦੇ ਬਾਬਤ ਸਾਨੂੰ ਹਮੇਸ਼ਾ ਪਤਾ ਹੁੰਦਾ ਕਿਉਂਕਿ ਅਸੀਂ ਹਿੰਦੀ ਫਿਲਮਾਂ ਵੇਖਦੇ ਆ, ਅਸੀਂ ਇੰਗਲਿਸ਼ ਫਿਲਮਾਂ ਦੇਖਦੇ ਆ, ਇਸ ਕਰਕੇ ਸਾਨੂੰ ਪਤਾ ਹੁੰਦਾ। ਸੋ ਜਿਹੜੀ ਆ ਤੁਹਾਡੀ ਸੰਗੀਤ ਇੰਡਸਟਰੀ ਹੁੰਦੀ ਆ, ਤੁਹਾਡੀ ਜਿਹੜੀ ਫਿਲਮ ਇੰਡਸਟਰੀ ਹੁੰਦੀ ਆ, ਉਹ ਵੀ ਜਿਹੜਾ ਬਹੁਤ ਇਹ ਤੁਹਾਡੇ ਨਾ ਸਿਰਫ ਜਿੱਥੇ ਤੁਹਾਡਾ ਜਿਹੜਾ ਇੱਕ ਇੰਡੀਵਿਜੂਅਲ ਹੁੰਦਾ, ਚਾਹੇ ਉਹ ਅਦਾਕਾਰ ਹੋਵੇ ਚਾਹੇ ਕਲਾਕਾਰ ਹੋਵੇ, ਜਿੱਥੇ ਉਹਦਾ ਨਾਮ ਹੁੰਦਾ ਉਹਦੇ ਨਾਲ ਨਾਲ ਤੁਹਾਡੇ ਸਟੇਟ ਦਾ, ਤੁਹਾਡੇ ਮੁਲਕ ਦਾ ਵੀ ਨਾਮ ਜਿਹੜਾ ਉਹ ਅੱਗੇ ਵੱਧਦਾ। diljit dosanjh ਦੀ ਹਮੇਸ਼ਾ ਗੱਲ ਹੁੰਦੀ ਆ। ਦਲਜੀਤ ਤਾਂ ਹੁਣ ਜਦੋਂ ਇਹਦੀ ਪਹਿਲੀ ਟੇਪ diljit dosanjh ਬਾਈ ਦੀ ਆਈ ਆ, ਇਸ਼ਕ ਦਾ ਊੜਾ ਐੜਾ, ਜਿਹੜਾ ਫਿਰ ਇਹਨਾਂ ਦੀ ਟੇਪ ਆਉਂਦੀ ਆ ਕਿ ਦਿਲ ਸਾਡੇ ਨਾਲ ਲਾ ਲੈ, ਚੁੱਪ ਕਰਕੇ ਨਹੀਂ ਲੋਕਾਂ ਨੂੰ ਬੋਲਣ ਦੇ, ਤੇ ਇਹ ਉਸ ਤੋਂ ਬਾਅਦ ਲਗਾਤਾਰ ਇਹਨਾਂ ਦੀ ਜਿਹੜੀ ਆ ਇਹ ਅਰੂਜ਼ ਵੱਲ ਨੂੰ ਜਾਂਦੇ ਨੇ ਤੇ ਇਹਨਾਂ ਦੀ ਜਿਹੜੀ ਉਹ ਉਡਾਣ ਆ ਉਹ ਹਜੇ ਤੱਕ ਜਿਹੜਾ ਜਾਰੀ ਉਹ ਸਾਰੀ ਆ। ਤੇ ਦੁਆ ਵੀ ਇਹੀ ਕਰਦੇ ਆ ਕਿ ਇਸੇ ਤਰੀਕੇ ਨਾਲ ਰਵੇ, ਚਾਹੇ ਕੋਚੇਲਾ ਦੇ ਵਿੱਚ ਜਾਣਾ ਹੋਵੇ ਜਾਂ ਜਿੰਨੇ ਵੀ ਵੱਡੇ ਵੱਡੇ ਤੁਸੀਂ ਦੇਖੋ ਨਾ ਜਿਹੜੇ ਹਿੰਦੀ ਫਿਲਮ ਅਦਾਕਾਰਾਂ ਦੇ ਜਿਹੜੇ ਆ ਲੋਕੀ ਜਿਨ੍ਹਾਂ ਨੂੰ ਜਿਹੜੇ ਉਹਨਾਂ ਨੂੰ ਇੰਟਰਵਿਊ ਕਰਦੇ ਨੇ, ਉਹਨਾਂ ਨੂੰ ਜਾ ਕੇ ਉਹਨਾਂ ਦੇ ਨਾਲ ਬਹਿੰਦੇ ਉੱਠਦੇ ਨੇ, ਉਹ ਜਦੋਂ ਦਲਜੀਤ ਨੂੰ ਮਿਲਦੇ ਨੇ ਤਾਂ ਆ ਕੇ ਕੀ ਕਹਿੰਦੇ ਨੇ ਕਿ ਅਸੀਂ ਵੀ ਪੰਜਾਬੀ ਸਿੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਸਾਨੂੰ ਵੀ ਥੋੜ੍ਹੀ ਥੋੜ੍ਹੀ ਪੰਜਾਬੀ ਬੋਲਣੀ ਆਉਂਦੀ ਆ। ਸੋ ਇਕੱਲੇ ਦਲਜੀਤ ਦੀ ਨਹੀਂ, ਇਸ ਵੇਲੇ ਜਿੰਨੇ ਵੀ ਆਪਣੇ ਸਟਾਰ ਨੇ, ਇੱਕ ਤਾਂ ਬਹੁਤ ਹੀ ਜਿਹੜੀ ਆ ਮੰਦਭਾਗੀ ਤੇ ਤਰਾਸਦੀ ਵਾਲੀ ਗੱਲ ਹੈ ਕਿ ਜਿਹੜਾ ਨੌਜਵਾਨ ਗੱਭਰੂ ਪੰਜਾਬ ਦਾ ਸਿੱਧੂ ਮੂਸੇਵਾਲਾ, ਉਹ ਬਹੁਤ ਹੀ ਘੱਟ ਉਮਰ ਦੇ ਵਿੱਚ ਉਹਨੂੰ ਜਿਹੜਾ ਕਤਲ ਉਹਦਾ ਕਰ ਦਿੱਤਾ ਗਿਆ। ਤੇ ਅਦਰਵਾਈਜ਼ ਜਿੰਨਾ ਉਸ ਟੈਲੈਂਟ ਨੂੰ ਜੇਕਰ ਲੈ ਕੇ ਦੇਖੀਏ ਨਾ ਕਿ ਉਹਦਾ ਨਾਮ ਜਿਹੜਾ ਸੀ, ਆਪ ਦੇਖੋ ਕਿੰਨੇ ਜਿਹੜੇ ਆ ਮਾਡਰਨ ਮਾਡਰਨ ਨਾਮ ਰੱਖੇ ਜਾਂਦੇ ਆ। ਸਿੱਧੂ ਮੂਸੇਵਾਲਾ ਬਿਲਕੁਲ ਪੇਂਡੂ ਨਾਮ ਜਿਹੜਾ, ਬਿਲਕੁਲ ਜਿਹੜਾ ਪੁਰਾਣਾ ਰਵਾਇਤੀ ਨਾਮ, ਫਿਰ ਉਹਦੇ ਜਿਹੜੇ ਆ ਕੱਪੜੇ ਪਹਿਨਣੇ ਬਿਲਕੁਲ ਜਿਹੜਾ ਰਵਾਇਤੀ ਕੁੜਤਾ ਪਜਾਮਾ, ਸਿੱਧੀ ਸਾਦੀ ਪੱਗ, ਕੋਈ ਉੱਤੇ ਥੱਲੇ ਨਹੀਂ, ਬਿਲਕੁਲ ਜਿਹੜਾ ਜੇਕਰ ਉਹ ਅੱਗੇ ਵਧਿਆ ਤੇ ਸਿਰਫ ਤੇ ਸਿਰਫ ਆਪਣੇ ਟੈਲੈਂਟ ਦੇ ਜ਼ੋਰ ਤੇ ਉਹ ਬੰਦਾ ਇੱਥੇ ਤੱਕ ਪਹੁੰਚਿਆ। ਤੇ ਤੁਸੀਂ ਦੇਖੋ ਜਿਹੜਾ ਅੱਛਾ, ਕਈ ਵਾਰ ਗੱਲ ਹੁੰਦੀ ਆ, ਇੱਕ ਦੋ ਵਾਰ ਸਾਡੇ ਰੇਡੀਓ ਤੇ ਵੀ ਗੱਲ ਹੋਈ ਕਿ ਜਿਹੜਾ ਇਹ ਨਵੇਂ ਮੁੰਡਿਆਂ ਦੇ ਗੀਤਾਂ ਨੂੰ ਲੈ ਕੇ ਵੀ ਮੈਨੂੰ ਪਰਸਨਲੀ ਕਿਸੇ ਨੇ ਕਿਹਾ ਕਿ ਤੂੰ ਤਾਂ ਸ਼ਾਇਦ ਇੰਨੇ ਗਾਣੇ ਪਲੇ ਨਹੀਂ ਕਰਦਾ। ਮੈਂ ਕਿਹਾ ਵੀ ਉਹ ਤੁਹਾਡੇ ਜ਼ਾਤੀ ਤੌਰ ਤੇ ਤੁਹਾਡੀ ਆਪਣੀ ਪਸੰਦ ਨਾਪਸੰਦ ਹੁੰਦੀ ਆ। ਆਮ ਤੌਰ ਤੇ ਆਪਾਂ ਦੇਖੀਦਾ ਵੀ ਆ ਕਿ ਤੁਹਾਨੂੰ ਉਹ ਗੀਤ ਜਾਂ ਉਹ ਫਿਲਮਾਂ ਜ਼ਿਆਦਾ ਪਸੰਦ ਹੁੰਦੀਆਂ ਜਿਹੜੀਆਂ ਜਦੋਂ ਕਿ ਤੁਸੀਂ ਕਾਲਜ ਸਕੂਲ ਪੜ੍ਹਦੇ ਹੁੰਦੇ ਆ ਨਾ, ਜਿਹੜੀਆਂ ਉਸ ਟਾਈਮ ਆਉਂਦੀਆਂ, ਕਿਉਂਕਿ ਤੁਹਾਡੀ ਜ਼ਿੰਦਗੀ ਦਾ ਬਿਹਤਰੀਨ ਟਾਈਮ ਹੁੰਦਾ ਉਹ ਜਦੋਂ ਤੁਸੀਂ ਕਾਲਜ 'ਚ ਹੁੰਦੇ ਆ ਜਾਂ ਸਕੂਲ ਦੇ ਵਿੱਚ ਹੁੰਦੇ ਆ, ਕਿ ਜਿਹੜੀਆਂ ਫਿਲਮਾਂ ਜਾਂ ਗੀਤ ਉਦੋਂ ਆਉਂਦੇ ਨੇ ਉਹ ਤੁਹਾਨੂੰ ਹਮੇਸ਼ਾ ਚੰਗੇ ਲੱਗਦੇ ਨੇ। ਸੋ ਸਾਨੂੰ ਕਿਉਂਕਿ ਅਸੀਂ ਜਿਹੜਾ ਸਾਡਾ ਜਿਹੜਾ ਸਕੂਲ ਕਾਲਜ ਦਾ ਟਾਈਮ ਸੀ ਉਹ ਇਹੀ manmohan waris ਹੋਣਾ ਵਾਲਾ ਸੀ ਜਾਂ ਬੱਬੂ ਮਾਨ ਵਾਲਾ ਸੀ ਜਾਂ ਜੈਜ਼ੀ ਬੀ ਵਾਲਾ ਸੀ। ਸੋ ਸਾਨੂੰ ਹਮੇਸ਼ਾ ਇਹਨਾਂ ਦੇ ਜਿਹੜੇ ਆ ਸਾਨੂੰ ਜ਼ਿਆਦਾ ਚੰਗੇ ਲੱਗਦੇ, ਪਰ otherwise we all feel proud ਜਦੋਂ ਰਣਵੀਰ ਸਿੰਘ ਤੇ ਜਿਹੜੀ ਆਲੀਆ ਭੱਟ ਉਹ ਜਿਹੜੇ ਆ ਸਾਡੇ ਜਿਹੜੇ ਨਵੇਂ ਮੁੰਡੇ ਆ, ਚਾਹੇ ਸ਼ੁਭ ਆ ਜਾਂ ਚਾਹੇ ਜਿੰਨੇ ਵੀ ਇਹ, ਚਾਹੇ ਸਿੱਧੂ ਮੂਸੇਵਾਲੇ ਨੂੰ ਸੁਣਦੇ ਨੇ, ਚਾਹੇ diljit dosanjh ਨੂੰ ਅੱਜ ਸੁਣਦੇ ਨੇ, ਮੈਨੂੰ ਲੱਗਦਾ ਸਾਰੇ ਜਿਹੜੇ ਆ ਸਾਡੇ ਆਪਾਂ ਸਾਨੂੰ ਮਾਣ ਹੁੰਦਾ ਇਸ ਗੱਲ ਦਾ ਕਿ ਇਸ ਲੈਵਲ ਤੇ ਸਾਡੀ ਜਿਹੜੀ ਆ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਗਈ ਆ। ਤੇ ਤੁਸੀਂ ਵੈਸੇ ਵੀ ਤੁਸੀਂ ਦੇਖਿਓ ਕਿਤੇ ਜਿਹੜਾ ਹੈੱਡਫੋਨਸ ਲਾ ਕੇ, ਜਿਸ ਤਰੀਕੇ ਨਾਲ ਮੈਂ ਹਮੇਸ਼ਾ ਅਸੀਂ ਗੱਲ ਕਰਦੇ ਆ ਕਿ ਮਿਕਸਿੰਗ ਐਂਡ ਮਾਸਟਰਿੰਗ ਜਿਸ ਤਰੀਕੇ ਨਾਲ ਪੰਜਾਬ ਦੇ ਗੀਤਾਂ ਦੀ ਹੁੰਦੀ ਆ, ਚਾਹੇ ਕੋਈ ਥੋੜੇ ਬਜਟ ਵਾਲਾ ਗੀਤ ਆ, ਕੋਈ ਨਵੇਂ ਮੁੰਡੇ ਦਾ ਗੀਤ ਆ, ਚਾਹੇ ਕੋਈ ਐਸਟੈਬਲਿਸ਼ ਨੇਮ ਨੇ ਜਿਹੜੇ ਉਹਨਾਂ ਦਾ ਗੀਤ ਆ ਨਾ, ਮਿਕਸਿੰਗ ਐਂਡ ਮਾਸਟਰਿੰਗ ਜਿਸ ਤਰੀਕੇ ਦਾ ਮਿਊਜ਼ਿਕ ਹੁੰਦਾ ਉਹ ਲਾਜਵਾਬ ਹੁੰਦਾ। ਬਹੁਤ ਵਧੀਆ ਤਰੀਕੇ ਨਾਲ ਜਿਹੜਾ ਪੰਜਾਬ ਦੀ ਮਿਊਜ਼ਿਕ ਇੰਡਸਟਰੀ ਅੱਗੇ ਵਧ ਰਹੀ ਹੈ। ਇਸੇ ਤਰੀਕੇ ਨਾਲ ਜਿਹੜੀ ਆ ਸਾਡੀ ਫਿਲਮ ਇੰਡਸਟਰੀ ਆ, ਨੋ ਡਾਊਟ ਉਹਨੇ ਵੀ ਜਿਸ ਤਰੀਕੇ ਨਾਲ ਜਿਹੜਾ ਆਪਣਾ ਅੱਜ ਜਦੋਂ ਕੋਈ ਪੰਜਾਬੀ ਫਿਲਮ ਰਿਲੀਜ਼ ਹੋਣੀ ਹੁੰਦੀ ਆ, ਉਹਦੀ ਜਿਹੜੀ ਚਰਚਾ ਆ ਉਹ ਬਾਲੀਵੁੱਡ ਦੀਆਂ ਫਿਲਮਾਂ ਦੇ ਬਰਾਬਰ, ਪੰਜਾਬੀ ਫਿਲਮ ਰਿਲੀਜ਼ ਹੋਣੀ ਹੁੰਦੀ ਆ ਉਹਦੀ ਜਿਹੜੀ ਚਰਚਾ ਆ ਉਹ ਬਾਲੀਵੁੱਡ ਦੀਆਂ ਫਿਲਮਾਂ ਦੇ ਬਰਾਬਰ ਤੇ ਜਾ ਕੇ ਹੁੰਦੀ ਆ। ਚਾਹੇ diljit dosanjh ਦਾ ਤਾਂ ਚਲੋ ਓਬਵੀਅਸਲੀ ਇੱਕ ਉਹਨਾਂ ਦਾ ਇੱਕ ਵੱਖਰਾ ਨਾਮ ਹੈ ਇਸ ਕਰਕੇ ਵੀ ਆ, ਪਰ ਬਾਕੀ ਵੀ ਚਾਹੇ ਗਿੱਪੀ ਬਾਈ ਦੀ ਫਿਲਮ ਹੋਵੇ ਜਾਂ ਹੋਰ ਜਿਹੜੀਆਂ ਪੰਜਾਬ ਦੇ ਵਿੱਚ ਫਿਲਮਾਂ ਰਿਲੀਜ਼ ਹੁੰਦੀਆਂ। ਤੇ ਇਹਨਾਂ ਫਿਲਮਾਂ ਨੇ ਇੱਕ ਹੋਰ ਕੰਮ ਵੀ ਕੀਤਾ I think, ਜਿਹਦਾ ਸਿਹਰਾ ਜਿੱਥੇ ਪਹਿਲਾਂ ਪੰਜਾਬੀ ਫਿਲਮ ਇੰਡਸਟਰੀ ਨੂੰ ਰਿਵਾਈਵ ਕਰਨ ਦਾ ਜਿਹੜਾ ਸਿਹਰਾ ਉਹ ਹਮੇਸ਼ਾ ਬਾਈ ਹਰਭਜਨ ਮਾਨ ਹੁਣਾਂ ਦੇ ਸਿਰ ਤੇ ਜਾਣਾ, ਜਿਸ ਤਰੀਕੇ ਨਾਲ ਉਹਨਾਂ ਨੇ ਜੀ ਆਇਆਂ ਨੂੰ, ਸਾਨੂੰ ਮਾਣ ਵਤਨਾਂ ਦਾ, ਮਿੱਟੀ ਵਾਜਾਂ ਮਾਰਦੀ ਫਿਲਮਾਂ ਲੈ ਕੇ ਆਂਦੀਆਂ, ਦਿਲ ਆਪਣਾ ਪੰਜਾਬੀ ਫਿਲਮ ਉਹਨਾਂ ਨੇ ਬਣਾਈ, ਜਿਸ ਤਰੀਕੇ ਨਾਲ ਉਹਨਾਂ ਨੇ ਪੰਜਾਬੀ ਫਿਲਮ ਇੰਡਸਟਰੀ ਨੂੰ ਰਿਵਾਈਵ ਕੀਤਾ, ਉਹ ਵੀ ਆਪਣੇ ਪਰਸਨਲ ਲੈਵਲ ਤੇ ਜਾ ਕੇ। ਜਦੋਂ ਉਹਨਾਂ ਨੇ ਉਹ ਕਹਿੰਦੇ ਨੇ ਕਿ ਜਦੋਂ ਸਾਨੂੰ ਲੱਗਾ ਕਿ ਜੀ ਆਇਆਂ ਨੂੰ ਦਾ ਜਿਹੜਾ ਬਜਟ ਜ਼ਿਆਦਾ ਹੁੰਦਾ ਜਾ ਰਿਹਾ ਤੇ ਟੀ ਸੀਰੀਜ਼ ਵਾਲਿਆਂ ਨੂੰ ਲੱਗਾ ਕਿ ਪੰਜਾਬੀ ਫਿਲਮਾਂ ਦੀ ਇੰਨੀ ਕਮਾਈ ਤਾਂ ਹੁੰਦੀ ਨਹੀਂ, ਉਹਨਾਂ ਦਿਨਾਂ ਦੇ ਵਿੱਚ ਇਹ ਬਹੁਤ ਜਿਹੜਾ ਹਿੱਟ ਕਲਾਕਾਰ ਸੀਗੇ। ਅੱਜ ਵੀ ਇਹ ਨੋ ਡਾਊਟ ਹੋਏ ਹੋਏ ਟੇਪ ਇਹਨਾਂ ਦੀ ਉਸ ਸਮੇਂ ਹਿੱਟ ਹੋਈ ਸੀ ਤੇ ਇਹਨਾਂ ਨੇ ਕਿਹਾ ਕਿ ਮੈਂ ਲਿਖ ਕੇ ਸਾਈਨ ਕਰਕੇ ਦਿੱਤਾ ਸੀ ਟੀ ਸੀਰੀਜ਼ ਨੂੰ ਕਿ ਤੁਸੀਂ ਬਜਟ ਤੇ ਜਿਹੜਾ ਫਿਲਮ ਤੇ ਖਰਚਾ ਕਰਨ ਨੂੰ ਨਾ ਡਰੋ, ਜੇਕਰ ਤੁਹਾਡਾ ਪੈਸਾ ਨਾ ਪੂਰਾ ਹੋਇਆ ਤਾਂ ਮੈਂ 3 ਐਲਬਮਾਂ ਤੁਹਾਡੇ ਲਈ ਫ੍ਰੀ ਕਰੂੰਗਾ। ਸੋ ਤੁਸੀਂ ਸਾਨੂੰ ਜੀ ਆਇਆਂ ਨੂੰ ਫਿਲਮ ਜਿਹੜਾ ਉਹ ਜਿੱਦਾਂ ਅਸੀਂ ਚਾਹੁੰਦੇ ਆ, ਜਿੱਦਾਂ ਮਨਮੋਹਨ ਸਿੰਘ ਜੀ ਚਾਹੁੰਦੇ ਨੇ, ਸਾਨੂੰ ਬਣਾਉਣ ਦੀ ਜਿਹੜੀ ਆ ਖੁੱਲ੍ਹ ਦਿਓ। ਤੇ ਉਸ ਤੋਂ ਬਾਅਦ ਆਪਾਂ ਦੇਖਿਆ ਕਿ ਪੰਜਾਬੀ ਫਿਲਮ ਇੰਡਸਟਰੀ ਨੇ ਕਿੰਨੀ ਜ਼ਿਆਦਾ ਤਰੱਕੀ ਕੀਤੀ। ਉਹਦੇ ਵਿੱਚ ਹੁਣ ਜਿਹੜੇ ਆ ਨਵੇਂ ਨਾਮ ਜੁੜ ਗਏ, ਚਾਹੇ ਗਿੱਪੀ ਬਾਈ ਆ, ਚਾਹੇ ਦਿਲਜੀਤ ਹੁਣੀ ਆ ਜਾਂ ਅਮਰਿੰਦਰ ਗਿੱਲ ਆ, ਜਿਹੜੀ ਐਕਚੁਅਲੀ ਮੈਂ ਗੱਲ ਕਰਨ ਲੱਗਾ ਸੀਗਾ ਨਾ ਕਿ ਜਿਹੜਾ ਹੁਣ ਸਾਡਾ ਦੋਵਾਂ ਪੰਜਾਬਾਂ ਨੂੰ ਜੋੜ ਰਹੇ ਨੇ ਅਮਰਿੰਦਰ ਗਿੱਲ ਹੁਣਾਂ ਦੀ ਫਿਲਮ ਤੋਂ, ਜਿਹੜਾ ਚੱਲ ਮੇਰਾ ਪੁੱਤ ਤੋਂ ਲੈ ਕੇ ਜਿਸ ਤਰੀਕੇ ਨਾਲ ਸਾਡੇ ਪਾਕਿਸਤਾਨੀ ਪੰਜਾਬ ਦੇ ਕਲਾਕਾਰ ਨੇ, ਚਾਹੇ ਨਾਸਰ ਚਨਿਓਟੀ ਆ, ਜਾਫਰੀ ਖਾਨ ਆ, ਜਾਂ ਹੋਰ ਬਹੁਤ ਵੱਡੇ ਨਾਮ ਨੇ ਉੱਧਰ ਵੀ, ਜਿਹੜੇ ਕਿ ਉੱਥੇ ਜਿਹੜਾ ਜ਼ਿਆਦਾ ਡਰਾਮਿਆਂ ਦੇ ਵਿੱਚ ਜਿਹੜਾ, ਕਿਉਂਕਿ ਉਸ ਤਰੀਕੇ ਨਾਲ ਪੰਜਾਬ ਦੀ ਪਾਕਿਸਤਾਨ ਦੀ ਜਿਹੜੀ ਫਿਲਮ ਇੰਡਸਟਰੀ ਆ ਉਹ ਜ਼ਿਆਦਾ ਕਹਿ ਲਓ ਕਿ ਕਾਮਯਾਬ ਹਜੇ ਤੱਕ ਨਹੀਂ ਹੈਗੀ। ਉਹਦੀਆਂ ਆਪੋ ਆਪਣੀਆਂ ਉਹਦੀਆਂ ਕਈ ਜਿਹੜੀਆਂ ਰੀਜ਼ਨਸ ਨੇ, ਪਰ ਜੇ ਜਿਸ ਤਰੀਕੇ ਨਾਲ ਉਹ ਆ ਕੇ ਪੰਜਾਬ ਦੇ ਵਿੱਚ ਕੰਮ ਕਰਦੇ ਨੇ ਤੇ ਇੱਧਰਲੇ ਪੰਜਾਬ ਦੇ ਲੋਕ ਵੀ ਫਿਲਮਾਂ ਨੂੰ ਪਸੰਦ ਕਰਦੇ ਨੇ। ਅੱਛਾ, ਉੱਧਰ ਪਾਕਿਸਤਾਨ ਦੇ ਵਿੱਚ ਵੀ ਪਹਿਲਾਂ ਜਿੱਥੇ ਸ਼ਾਹਰੁਖ ਖਾਨ, ਆਮਿਰ ਖਾਨ ਉਹਨਾਂ ਦੀਆਂ ਫਿਲਮਾਂ ਦਾ ਇੰਤਜ਼ਾਰ ਹੁੰਦਾ ਸੀ ਨਾ, ਅੱਜ ਜੇਕਰ ਤੁਸੀਂ ਉਹਨਾਂ ਨੂੰ ਪੁੱਛੋਗੇ ਤਾਂ ਉਹਨਾਂ ਨੂੰ ਜ਼ਿਆਦਾ ਇੰਤਜ਼ਾਰ ਜਿਹੜਾ ਪੰਜਾਬੀ ਫਿਲਮਾਂ ਦਾ ਹੁੰਦਾ ਕਿ ਦਿਲਜੀਤ ਦੀ ਫਿਲਮ ਕਦੋਂ ਆਉਣੀ ਆ ਜਾਂ ਗਿੱਪੀ ਦੀ ਫਿਲਮ ਕਦੋਂ ਆਉਣੀ ਆ। ਜਿਹੜਾ ਗੁਰਪ੍ਰੀਤ ਘੁੱਗੀ ਉਹਨਾਂ ਨੇ ਇੱਕ ਵਾਰ ਦੱਸਿਆ ਸੀਗਾ ਕਿ ਨਵਾਜ਼ ਸ਼ਰੀਫ ਸਾਹਿਬ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਮੈਨੂੰ ਤੇਰਾ ਸਭ ਤੋਂ ਵਧੀਆ ਮੈਨੂੰ ਹੁਣ ਤੱਕ ਦਾ ਜਿਹੜਾ ਫਿਲਮਾਂ ਦੇ ਵਿੱਚ ਮੈਨੂੰ ਚੰਗਾ ਲੱਗਦਾ ਜਦੋਂ ਮੈਂ ਤੇਰਾ ਪਟਵਾਰੀ ਵਾਲਾ ਕਿਰਦਾਰ ਦੇਖਦਾ। ਨਵਾਜ਼ ਸ਼ਰੀਫ ਸਾਹਿਬ ਜਿਹੜੇ ਪਾਕਿਸਤਾਨ ਦੇ ਸਾਬਕਾ ਪ੍ਰਧਾਨ ਮੰਤਰੀ ਨੇ, ਕਿ ਮੈਨੂੰ ਬਹੁਤ ਚੰਗਾ ਲੱਗਦਾ ਕਿਉਂਕਿ ਪੰਜਾਬੀ ਫਿਲਮ ਦੇ ਵਿੱਚ ਤੁਹਾਨੂੰ ਪਤਾ ਮੇਰਾ ਖਿਆਲ ਆ ਅਸਾਂ ਨੂੰ ਮਾਣ ਵਤਨਾਂ ਦੇ ਵਿੱਚ ਜਿਹੜਾ ਗੁਰਪ੍ਰੀਤ ਘੁੱਗੀ ਉਹਨਾਂ ਦਾ ਪਟਵਾਰੀ ਵਾਲਾ ਕਿਰਦਾਰ ਸੀ। ਸੋ ਜਿਹੜਾ ਇਹ ਜੋੜਦੇ ਵੀ ਨੇ ਜਿੱਥੇ ਅਸੀਂ ਜਿਹੜਾ ਦੋਹਾਂ ਪੰਜਾਬਾਂ ਨੂੰ ਜੋੜਨ ਦੀ ਗੱਲ ਕਰਦੇ ਹਾਂ। ਸੋ ਖੈਰ ਆਪਾਂ ਮੋਸਟਲੀ ਇਹ ਗੱਲਬਾਤ ਇਸੇ ਕਰਕੇ ਕਰ ਰਹੇ ਸੀਗੇ ਕਿ ਇੱਕ ਤਾਂ ਚੰਗੀ ਗੱਲ ਆ, ਵੈਸੇ ਸਾਨੂੰ ਸੈਲੀਬ੍ਰੇਟ ਕਰਨਾ ਚਾਹੀਦਾ ਸਾਡੇ ਜਿਹੜੇ ਨੌਜਵਾਨ ਆ, ਸਾਡੀਆਂ ਜਿਹੜੀਆਂ ਮੁਟਿਆਰਾਂ ਆ, ਜੇਕਰ ਉਹ ਜਿਹੜਾ ਇਸ ਮੁਕਾਮ ਤੇ ਪਹੁੰਚਦੇ ਨੇ ਉਹ ਸਾਡੇ ਸਾਰਿਆਂ ਦੇ ਲਈ ਇੱਕ ਰਾਹ ਦਸੇਰਾ ਵੀ ਬਣਦੇ ਨੇ। ਨਾਲ ਦੀ ਨਾਲ ਜਿਹੜਾ ਸਾਨੂੰ ਇੱਕ ਜਿਹੜਾ ਇੱਕ ਬਹੁਤ ਇਸ ਸਮੇਂ ਕੈਰੀਅਰ ਓਪਰਚੁਨਿਟੀਜ਼ ਘੱਟ ਨਜ਼ਰ ਆਉਂਦੀਆਂ, ਸਾਨੂੰ ਇਹਨਾਂ ਤੋਂ ਇਹ ਚੀਜ਼ਾਂ ਨਜ਼ਰ ਆਉਂਦੀਆਂ ਕਿ ਏਡੀ ਵੱਡੀ ਦੁਨੀਆ ਦੇ ਵਿੱਚ ਜੇਕਰ ਆਪਣੇ ਇਹ ਸਾਡੇ ਨੌਜਵਾਨ ਜਿਹੜੇ ਆ, ਇਹ ਤਾਂ ਮੈਂ ਟੌਪ ਦੇ 5-7 ਜਿਹੜੇ ਉੱਪਰ ਉੱਪਰਲੇ ਨਾਮ ਲਏ ਨੇ, ਬਾਕੀ ਹੇਠਾਂ ਜਿੰਨੇ ਵੀ ਕਲਾਕਾਰ ਨੇ ਸਾਰੇ ਬਹੁਤ ਵਧੀਆ ਤਰੀਕੇ ਨਾਲ ਆਪੋ ਆਪਣਾ ਕੰਮ ਕਰ ਰਹੇ ਨੇ, ਚਾਹੇ ਫਿਲਮਾਂ ਦੇ ਵਿੱਚ ਨੇ, ਚਾਹੇ ਜਿਹੜਾ ਆਪਣੇ ਸਿੰਗਰ ਨੇ ਜਾਂ ਜਿਹੜਾ ਖਿਡਾਰੀ ਨੇ, ਕ੍ਰਿਕਟ ਦੇ ਵਿੱਚ ਨੇ, ਹਾਕੀ ਦੇ ਵਿੱਚ ਨੇ, ਫੁੱਟਬਾਲ ਦੇ ਵਿੱਚ ਨੇ, ਸਾਰੇ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਨੇ। ਇਸੇ ਤਰੀਕੇ ਨਾਲ ਜੇਕਰ ਆਪਾਂ ਇੰਨੀ ਮਿਹਨਤ ਜਿਹੜਾ ਇੱਧਰ ਨੂੰ, ਚਾਹੇ IPS ਹੋਵੇ, ਚਾਹੇ IAS ਹੋਵੇ, ਚਾਹੇ ਕਿਉਂਕਿ ਪੰਜਾਬ ਦੀ ਜਿਹੜੀ ਆ ਸਾਡੀ ਬਿਊਰੋਕ੍ਰੇਸੀ ਦੇ ਵਿੱਚ ਜਿੰਨੇ ਵੀ ਸਾਡੇ ਜਿਹੜੇ ਆ ਪੰਜਾਬੀ ਨੌਜਵਾਨ ਤੇ ਪੰਜਾਬੀ ਮੁਟਿਆਰਾਂ ਹੋਣਗੀਆਂ, ਉਹ ਵੀ ਸਾਡੇ ਲਈ ਬਹੁਤ ਹੀ ਚੰਗੀ ਗੱਲ ਹੈ। ਸੋ ਖੈਰ ਜਿਹੜਾ ਵੈਸੇ ਲਗਾਤਾਰ ਆਪਾਂ ਪੋਲੀਟੀਕਲ ਮਸਲਿਆਂ ਤੇ ਗੱਲਬਾਤ ਕਰੀਦੀ ਆ। ਅੱਜ ਐਤਵਾਰ ਵੈਸੇ ਸੀਗਾ ਕਿ ਸਾਡੇ ਇੱਥੇ ਵੋਟਾਂ ਵੀ ਹੋ ਕੇ ਹਟੀਆਂ, ਯੂਕੇ ਦੀ ਰਾਜਨੀਤੀ ਦੇ ਉੱਤੇ ਵੀ ਆਪਾਂ ਲਗਾਤਾਰ ਤੁਹਾਡੇ ਨਾਲ ਗੱਲਬਾਤ ਕਰੀਦੀ ਆ ਤੇ ਆਪਣਾ ਵੀ ਮੋਸਟਲੀ ਮੰਤਵ ਇਹੀ ਆ ਜੀ, ਕਿਹਾ ਜਾਂਦਾ ਕਿ ਪੰਜਾਬੀ ਦੇ ਵਿੱਚ ਜਿਹੜਾ ਅੰਤਰਰਾਸ਼ਟਰੀ ਪੱਧਰ ਤੇ ਜਿਹੜੀ ਆ ਖਬਰਾਂ ਹੁੰਦੀਆਂ, ਪੰਜਾਬੀ ਦੇ ਵਿੱਚ ਉਹਦੇ ਉੱਤੇ ਬਹੁਤ ਘੱਟ ਕੰਮ ਹੁੰਦਾ, ਚਾਹੇ USA ਦੇ ਵਿੱਚ ਕੀ ਹੋ ਰਿਹਾ, UK ਦੇ ਵਿੱਚ ਕੀ ਹੋ ਰਿਹਾ ਜਾਂ ਜੀਓ ਪੋਲਿਟਿਕਸ ਦੇ ਵਿੱਚ ਜਿਹੜਾ ਕੀ ਹੋ ਰਿਹਾ, ਪੰਜਾਬੀ ਦੇ ਵਿੱਚ ਉਹਨਾਂ ਮਸਲਿਆਂ ਤੇ ਨਾ ਮਾਤਰ ਕੰਮ ਹੁੰਦਾ। ਸੋ ਆਪਣੀ ਵੀ ਮੇਰੀ ਜਿਹੜੀ ਆਪਣੇ ਇਸ ਪਲੇਟਫਾਰਮ ਤੋਂ ਇਹ ਕੋਸ਼ਿਸ਼ ਆ ਕਿ ਜਿੰਨੀਆਂ ਵੀ ਜੀਓ ਪੋਲਿਟਿਕਸ ਦੇ ਨਾਲ ਸੰਬੰਧਿਤ ਜਿਹੜੀਆਂ ਗੱਲਾਂ ਨੇ, ਜਿਹੜੀ ਆਪਾਂ ਪੋਲੀਟੀਕਲ ਮਸਲੇ ਹੁੰਦੇ ਆ, ਆਬਵੀਅਸਲੀ ਜੀਓ ਪੋਲਿਟਿਕਸ ਵੀ ਆਪਾਂ ਜਿਹੜੀ ਆ ਉਹਦੇ ਤੇ ਵੀ ਚਰਚਾ ਕਰਦੇ ਆ ਤੇ ਪੰਜਾਬ ਦੇ ਵਿੱਚ ਕੀ ਹੋ ਰਿਹਾ, ਯੂਕੇ ਦੇ ਵਿੱਚ, USA ਦੇ ਵਿੱਚ, ਜਿੱਥੇ ਵੀ ਜਿਹੜਾ ਪਾਕਿਸਤਾਨ ਦੀ ਪੋਲਿਟਿਕਸ ਹੈ ਜਿਹੜੀ ਉਹ ਹਮੇਸ਼ਾ ਹੀ ਜਿਹੜੀ ਆ ਉੱਥੇ ਰੋਮਾਂਚ ਬਣਿਆ ਰਹਿੰਦਾ ਕਿ ਇਹ ਇਹਨਾਂ ਜਗ੍ਹਾਵਾਂ ਤੇ ਕੀ ਹੋ ਰਿਹਾ, ਤੇ ਆਪਣੀ ਕੋਸ਼ਿਸ਼ ਹੁੰਦੀ ਆ ਕਿ ਹਰ ਰੋਜ਼ ਤੁਹਾਡੇ ਨਾਲ ਨਵੇਂ ਮਸਲਾ ਲੈ ਕੇ ਜਿਹੜਾ ਸਾਹਮਣੇ ਆਂਦਾ ਜਾਵੇ, ਹਰ ਰੋਜ਼ ਤੁਹਾਡੇ ਨਾਲ ਜਿਹੜੀ ਆ ਗੱਲਬਾਤ ਕੀਤੀ ਜਾਵੇ, ਜਿਹੜੀ ਵੀ ਕੋਈ ਵੀ ਸਿਆਸੀ ਖਬਰ ਜਿਹੜੀ ਆ ਜਿਹਦੇ ਉੱਤੇ ਗੱਲਬਾਤ ਹੋਣੀ ਚਾਹੀਦੀ ਆ। ਸੋ ਜੇਕਰ YouTube ਤੇ ਵੇਖ ਰਹੇ ਹੋ ਤਾਂ ਬੇਨਤੀ ਇਹ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਦਿਓ। ਜਿਵੇਂ ਮੈਂ ਕਿਹਾ ਕਿ ਹਰ ਰੋਜ਼ ਆਪਾਂ ਆਪਣੇ ਪਲੇਟਫਾਰਮ ਤੋਂ ਤੁਹਾਡੇ ਨਾਲ ਜੁੜੀਦਾ, ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਹਨਾਂ ਸਾਰੇ ਮਸਲਿਆਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ? ਤੁਹਾਡਾ ਜਿਹੜੇ ਆਪਾਂ ਖਿਡਾਰੀਆਂ ਦੀ ਗੱਲ ਕੀਤੀ ਹੈ ਜਾਂ ਕਲਾਕਾਰਾਂ ਦੀ ਗੱਲ ਕੀਤੀ ਹੈ ਜਿਹੜੀ ਆ, ਉਹਨਾਂ ਦੇ ਬਾਬਤ ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੀ ਪ੍ਰਤੀਕਿਰਿਆ ਜਿਹੜੀ ਆ ਕਮੈਂਟ ਦੇ ਜ਼ਰੀਏ ਲਿਖ ਕੇ ਸਾਡੇ ਤੱਕ ਜ਼ਰੂਰ ਪਹੁੰਚਾ ਸਕਦੇ ਹੋ। ਸੋ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।